ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਜੋ ਕੱਲ ਧਰਨਾ ਦਿੱਤਾ ਸੀ ਈਟੀਟੀ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਕੈਡਰ ਵੱਲੋਂ, ਕਿਉਂਕਿ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਹਾਡੀਆਂ ਜੋ ਮੰਗਾਂ ਮੰਨ ਲਈਆਂ ਗਈਆਂ ਤੇ ਤੁਹਾਨੂੰ ਜਲਦੀ ਹੀ ਸਟੇਸ਼ਨ ਅਲਾਟਮੈਂਟ ਕਰਵਾ ਦਿੱਤੇ ਜਾਣਗੇ, ਬਟ ਇਦਾਂ ਨਹੀਂ ਹੋਇਆ, ਜਿਸ ਕਾਰਨ ਉਹਨਾਂ ਨੇ ਜੋ ਡੀਪੀਆਈ ਦਫ਼ਤਰ ਹੈ ਛੇਵੀਂ ਮੰਜ਼ਿਲ ਤੇ, ਉਸ ਦਾ ਘਿਰਾਵ ਕੀਤਾ, ਜਿਸ ਰੋਸ ਵਜੋਂ ਉਹਨਾਂ ਨੂੰ ਸਿੱਖਿਆ ਦੇ ਅਧਿਕਾਰੀਆਂ ਅਤੇ ਜੋ ਐਜੂਕੇਸ਼ਨ ਮਿਨਿਸਟਰ ਆ, ਉਹਨਾਂ ਨਾਲ ਮੀਟਿੰਗ ਕਰਨ ਦਾ ਫਿਰ ਤੋਂ ਮੌਕਾ ਦਿੱਤਾ ਗਿਆ, ਜਿਸ ਵਿੱਚ ਜੋ ਦੋਨੋਂ ਯੂਨੀਅਨ ਦੇ ਮੈਂਬਰ ਆ, ਉਹਨਾਂ ਨੇ ਜੋ ਮੰਗਾਂ ਕੈਡਰ ਦੀਆਂ, ਜਿਵੇਂ ਈ ਡਬਲਯੂ ਐਸ ਜਾਂ ਵਿਦ ਹੈਲਡ ਕੈਂਡੀਡੇਟ ਆ ਜਾਂ ਈ ਐਸ ਐਮ ਵਾਲੇ, ਜੋ ਵੀ ਮੁੱਦੇ ਨੇ ਕੈਡਰ ਤੇ ਜਾਂ ਬੈਕਲੌਗ ਦਾ, ਸਾਰੇ ਮਸਲੇ ਉਹਨਾਂ ਨੇ ਮੀਟਿੰਗ ਵਿੱਚ ਰੱਖੇ। ਸੋ ਮੀਟਿੰਗ ਵਿੱਚ ਉਹਨਾਂ ਮਸਲਿਆਂ ਤੇ ਸਹਿਮਤੀ ਵੀ ਬਣੀ ਹੈ। ਸੋ ਪਰਸੋਂ ਤੱਕ ਦਾ ਟਾਈਮ ਦਿੱਤਾ ਕਿ ਤੁਹਾਡੀਆਂ ਸਾਰੀਆਂ ਮੰਗਾਂ ਜੋ ਮੰਨ ਲਈਆਂ ਜਾਣਗੀਆਂ ਤੇ ਤੁਹਾਨੂੰ ਸਟੇਸ਼ਨ ਅਲਾਟਮੈਂਟ ਕਰਵਾ ਦਿੱਤੇ ਜਾਣਗੇ। ਸੋ ਯੂਨੀਅਨ ਦੇ ਇੱਕੋ ਮੰਗ ਹੈ ਕਿ ਕੈਡਰ ਜੋ ਆ, ਉਹਨਾਂ ਦਾ ਸਾਥ ਜੋ ਵੱਡੀ ਗਿਣਤੀ ਵਿੱਚ ਦੇ। ਇੱਕ ਦੋ ਦਿਨ ਦੀ ਗੱਲ ਹੈ, ਫਿਰ ਤੁਸੀਂ ਜਲਦੀ ਹੀ ਸਕੂਲਾਂ ਵਿੱਚ ਹੋਵੋਗੇ, ਕਿਉਂਕਿ ਡਿਪਾਰਟਮੈਂਟ ਤੇ ਪ੍ਰੈਸ਼ਰ ਬਣਿਆ ਹੋਇਆ। ਸੋ ਇਹ ਮੇਨਟੇਨ ਰਹੇਗਾ ਤਾਂ ਜਲਦੀ ਹੀ ਸਟੇਸ਼ਨ ਅਲਾਟਮੈਂਟ ਕਰਵਾਏ ਜਾਣਗੇ ਤੇ ਤੁਹਾਨੂੰ ਜੋ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ। ਸੋ ਹੋਪ ਕਰਦੇ ਹਾਂ ਤੁਸੀਂ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦਿਓਗੇ। ਸੋ ਇਸ ਸੰਬੰਧ ਵਿੱਚ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।